ਲਓ ਅਗਲੀ ਕਬੱਡੀ ਨੌਜਵਾਨ ਗੱਭਰੂ ਜਲਾਲ ਦੀ ਧਰਤੀ, ਜ਼ਿਲ੍ਹੇ ਬਠਿੰਡੇ ਦਾ, ਕਲੀਆਂ ਦੇ ਬਾਦਸ਼ਾਹ ਦਾ ਪੇਂਡੂ, ਰੁਪਿੰਦਰ ਦਾ ਪੇਂਡੂ, ਨੌਜਵਾਨ ਗੱਭਰੂ ਅਮਨ ਦਾ ਪੇਂਡੂ, ਅਜਮੇਰ ਦਾ ਪੇਂਡੂ, Babbu Jalal ਦੀ ਧਰਤੀ ਦਾ, ਨੰਗਲ ਦੀ ਧਰਤੀ ਦੇ ਲੱਭੀ ਵੀ ਮਾਣ ਕਰਦੇ ਐਮ ਸੋਣ ਕਬੱਡੀ ਕਲੱਬ ਦੇ ਲਈ ਦੁਨੀਆ ਦੀਵਾਨੀ ਕਰਨ ਵਾਲਾ ਨੌਜਵਾਨ Babbu Jalal ਵਾਲਾ। ਪੁਆਇੰਟ ਲਾਡੀ ਕਰਦੇ ਨੇ। ਉਧਰ ਸ਼ਰਾਬੀ ਪੱਤੂ ਦੀ ਨੈਬੇ ਵਰਗੇ, ਸ਼ੀਰੇ ਵਰਗੇ ਆਪਣੀ ਸਾਥੀ ਮੰਡਲੀ ਨਾਲ ਪੁੱਜੇ ਆ ਜੱਸੀ ਆਖਰੀ ਜੀ, ਸਾਰਿਆਂ ਦਾ ਵੱਡਾ ਧੰਨਵਾਦ ਕਰਦੇ ਆ। ਅਗਲੀ ਕਬੱਡੀ ਫੇਰ ਇਸ ਵੇਲੇ ਨੌਜਵਾਨ ਹਠੂਰ ਵੱਲੋਂ, ਜਲਾਲ ਦੀ ਧਰਤੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਆ। ਜਲਾਲ ਵਾਲੇ ਕਰੀ ਕੇ ਗੱਲ ਆ ਜਾਂਦਾ।
ਜਲਾਲ ਪਿੰਡ ਦਾ ਬੱਬੂ ਖੇਡ ਮੈਦਾਨ ਦੇ ਵਿੱਚ ਫੇਰ ਕਬੱਡੀ ਕਰਦਾ ਕਿ ਸੋਹਣਾ ਬੜਾ ਮੁੰਡਾ ਜਿਹਦੀ ਗੱਜ ਚੌੜੀ ਛਾਤੀ ਹੈ, ਮੜਕ ਨਾਲ ਤੁਰਦਾ ਜੋ ਝੂਮ ਝੂਮ ਹਾਥੀ ਹੈ, ਡੱਕਿਆ ਨਹੀਂ ਜਾਂਦਾ ਇਹੋ ਸਭੇ ਲੋਕੀ ਕਹਿਣ ਵੀ, ਜਲਾਲ ਵਾਲਾ ਬੱਬੂ ਦਰਿਆਵਾਂ ਵਾਲਾ ਵਹਿਣ ਵੀ।
ਚੇਅਰਮੈਨ ਗੁਰਜੰਟ ਸਿੰਘ ਜੀ ਰੌਂਟਾ, ਜਿਨ੍ਹਾਂ ਨੇ ਟੂਰਨਾਮੈਂਟ ਕਮੇਟੀ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ, ਇੱਥੇ ਪਹੁੰਚਿਆ। ਇੱਥੇ ਪਹੁੰਚਣ ਤੇ ਅਸੀਂ ਟੂਰਨਾਮੈਂਟ ਕਮੇਟੀ ਵੱਲੋਂ ਗੁਰਜੰਟ ਸਿੰਘ ਚੇਅਰਮੈਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਇਧਰ ਅਗਲੀ ਕਬੱਡੀ ਫੇਰ ਜਲਾਲ ਪਿੰਡ ਦਾ ਬੱਬੂ, ਸ੍ਰੀ ਕੁਲਦੀਪ ਮਾਨਕ ਦਾ ਪੇਂਡੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੈ। ਜਲਾਲ ਵਾਲੇ ਅਜਮੇਰ ਦਾ ਇੱਕ ਵਿਸ਼ਵ ਰਿਕਾਰਡ ਪੈਦਾ ਕੀਤਾ ਵਾ, ਸੱਤ ਸਕਿੰਟ ਦੇ ਵਿੱਚ ਕਬੱਡੀ ਪਾਈ ਹੈ। ਆਹ ਪਰ ਰਿੰਕੂ ਦਾ ਪੇਂਡੂ ਹੈ, ਉਹਦਾ ਵੱਡਾ ਵੀਰ ਸਰਪੰਚ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਜਲਾਲ ਪਿੰਡ ਦਾ ਬੱਬੂ ਖੇਡ ਮੈਦਾਨ ਦੇ ਵਿੱਚ ਫੇਰ ਕਬੱਡੀ ਕਰਦਾ, ਅਜਮੇਰ ਦਾ ਪੇਂਡੂ ਹੈ। ਰੁਪਿੰਦਰ ਜਲਾਲ ਦਾ ਬਹੁਤ ਵੱਡਾ ਨਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ ਖੇਡ ਮੈਦਾਨਾਂ ਦੇ ਵਿੱਚ। ਚਾਹੇ ਗੱਲ ਸ੍ਰੀ ਕੁਲਦੀਪ ਮਾਨਕ ਦੀ ਹੋਵੇ ਜਾਂ ਫਿਰ ਸੰਤਾਂ ਮਹਾਂਪੁਰਸ਼ਾਂ ਦੀ ਗੱਲ, ਜਲਾਲ ਨਗਰ ਦਾ ਵੀ ਵੱਡੀ ਦੇਣ ਹੈ ਮਾਂ ਖੇਡ ਕਬੱਡੀ ਦੇ ਲਈ। ਉਸੇ ਨਗਰ ਦਾ ਜਲਾਲ ਪਿੰਡ ਦਾ ਬੱਬੂ ਖੇਡ ਮੈਦਾਨ ਦੇ ਵਿੱਚ ਕਬੱਡੀ ਲੈ ਕੇ ਪੁਆਇੰਟ ਕਰਕੇ।